ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਠੀਕ ਠਾਕ ਹੋ? ਅੱਜ ਫੇਰ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਦਾ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਹੁੰਦਾ ਵਾ ਅਤੇ ਕੋਈ ਪੰਦਰਾਂ ਕੁ ਸਾਲ ਦਾ ਬੱਚਾ ਹੁੰਦਾ ਉਹਦਾ, ਪੰਦਰਾਂ ਤੋਂ ਬਾਰਾਂ ਸਾਲ ਦੇ ਵਿੱਚ, ਬਾਰਾਂ ਤੋਂ ਪੰਦਰਾਂ ਸਾਲ ਦੇ ਵਿੱਚ ਉਹਦਾ ਇੱਕ ਬੱਚਾ ਹੁੰਦਾ ਵਾ ਅਤੇ ਵਧੀਆ ਖੁਸ਼ਹਾਲ ਫੈਮਿਲੀ ਹੁੰਦੀ ਆ ਅਤੇ ਛੋਟਾ ਜਿਹਾ ਪਰਿਵਾਰ ਹੁੰਦਾ। ਬਾਰਾਂ ਤੋਂ ਪੰਦਰਾਂ ਸਾਲ ਦਾ ਬੱਚਾ ਹੁੰਦਾ ਵਾ ਅਤੇ ਉਹ ਬੱਚੇ ਨੂੰ ਕਹਿੰਦਾ ਵੀ ਆ ਜਾ ਵੀ ਪਾਰਕ ਦੇ ਵਿੱਚ ਆਪਾਂ ਚੱਲਦੇ ਹਾਂ ਅਤੇ ਬੂਟੇ ਲਾਉਣੇ ਆ, ਗਾਰਡਨਿੰਗ ਕਰਦੇ ਹਾਂ। ਅਤੇ ਜਦੋਂ ਉਹ ਗਾਰਡਨਿੰਗ ਕਰਨ ਵਾਸਤੇ ਲੈ ਉਹ ਕਹਿੰਦਾ ਵੀ ਚੱਲ ਆਪਾਂ ਬੂਟੇ ਲਾਉਣੇ ਆ। ਬੇਟਾ ਵੀ ਕਹਿੰਦਾ ਚਲੋ ਠੀਕ ਆ, ਹਾਂ ਬੂਟੇ ਲਾਉਣੇ ਆਪਾਂ। ਜਦੋਂ ਬੂਟੇ ਲਾਉਣ ਵਾਸਤੇ ਜਾਂਦੇ ਆ ਤਾਂ ਉਹ ਕਹਿੰਦਾ ਵੀ ਸਾਰੇ ਕੰਮ ਕਰੀ ਜਾਂਦਾ ਬੱਚਾ, ਜਿੰਨਾ ਹੁੰਦਾ ਉਹਦੇ ਤੋਂ ਓਨਾ ਕਰਦਾ, ਟੋਆ ਪੱਟਦਾ, ਪਾਣੀ ਪਾਉਂਦਾ, ਕਿਤੇ ਕੀ ਕਰਦਾ, ਕਿਤੇ ਕੀ ਕਰਦਾ, ਸਾਰਾ ਕੁਛ ਕਰਦਾ ਜਿੰਨਾ ਕੁਛ ਉਹ ਤੋਂ ਹੁੰਦਾ ਵਾ। ਜਿੰਨਾ ਕੁਛ ਹੁੰਦਾ ਉਹ ਤੋਂ ਹੁੰਦਾ ਉਹ ਕਰਦਾ ਵਾ। ਅਤੇ ਬਾਅਦ 'ਚ ਕੀ ਹੁੰਦਾ ਵਾ, ਉਹ ਕਹਿੰਦਾ ਵੀ ਬੱਚੇ ਨੂੰ ਉਹਦਾ ਜਿਹੜਾ ਫਾਦਰ ਹੁੰਦਾ ਕਹਿੰਦਾ ਕੁਛ ਨਾ ਕੁਛ ਸਿਖਾਉਣਾ ਵਾ, ਆਪਣੇ ਦਿਮਾਗ 'ਚ ਘੜਦਾ ਵਾ ਅਤੇ ਉਹ ਕਹਿੰਦਾ ਵੀ ਚੱਲ ਪੁੱਤਰ ਉਰੇ ਆ ਤੂੰ, ਗੱਲ ਸੁਣ ਮੇਰੀ। ਕਹਿੰਦਾ ਹਾਂਜੀ ਪਾਪਾ। ਕਹਿੰਦਾ ਤੂੰ ਇੱਦਾਂ ਕਰ, ਉਹ ਜਿਹੜਾ ਪਾਰਕ ਦੇ ਗੇਟ 'ਤੇ ਪੱਥਰ ਪਿਆ ਨਾ, ਉਹਨੂੰ ਚੁੱਕ ਕੇ ਸਾਈਡ 'ਤੇ ਕਰਨਾ, ਉਹਨੂੰ ਸਾਈਡ 'ਤੇ ਹਟਾਉਣਾ ਵਾ ਅਤੇ ਉਹ ਥਾਂ ਸਾਫ਼ ਕਰਨੀ ਆ ਅਤੇ ਆਪਾਂ ਉੱਥੇ ਬੂਟਾ ਲਾਉਣਾ ਇੱਕ। ਉਹ ਕਹਿੰਦਾ ਠੀਕ ਆ ਪਾਪਾ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਦਾ ਵਾਂ। ਹਾਲੇ ਮਤਲਬ ਕਿ ਜਵਾਨੀ ਆਉਣੀ ਸੀ, ਉਦੋਂ ਪਹਿਲਾਂ ਦਾ ਟਾਈਮ ਹੁੰਦਾ ਇਹ। ਤਾਂ ਉਹ ਜ਼ੋਰ ਜ਼ਾਰ ਲਾਉਂਦਾ, ਨਹੀਂ ਪਾਸੇ ਹਟਦਾ ਪੱਥਰ ਅਤੇ ਬੜਾ ਕੁਛ ਕਰਦਾ ਵਾ ਅਤੇ ਅਖੀਰ ਬਾਪ ਕੋਲ ਆ ਜਾਂਦਾ, ਕਹਿੰਦਾ ਪਾਪਾ ਮੇਰੇ ਤੋਂ ਨਹੀਂ ਹੁੰਦਾ, ਪੱਥਰ ਨਹੀਂ ਹਟਦਾ ਬਾਪੂ। ਅਤੇ ਕਹਿੰਦਾ ਇੱਕ ਵਾਰ ਕਰਕੇ ਤਾਂ ਦੇਖ, ਸਾਰੇ ਤਰੀਕੇ ਅਪਣਾ, ਜਿੰਨਾ ਵੀ ਕਰ ਸਕਦਾ ਕਰ ਤੂੰ। ਉਹ ਦੂਰ ਤੋਂ ਫੇਰ ਜਾਂਦਾ ਵਾ ਵੀ ਪੱਥਰ ਨੂੰ ਹਿਲਾਉਂਦਾ, ਇੱਧਰ ਉੱਧਰ ਕਰਦਾ ਵਾ, ਨਹੀਂ ਹੁੰਦਾ। ਜਦੋਂ ਨਹੀਂ ਹੁੰਦਾ ਤਾਂ ਅਖੀਰ 'ਤੇ ਰੋਣ ਲੱਗ ਜਾਂਦਾ ਵਾ। ਕਹਿੰਦਾ ਵੀ ਕਿਉਂਕਿ ਸ਼ਹਿਰੀ ਜਵਾਕਾਂ ਨਾਲ ਪੜ੍ਹਦਾ ਹੁੰਦਾ ਅਤੇ ਉਸ ਹਿਸਾਬ ਨਾਲ ਉਹਨੂੰ ਉਹ ਚੀਜ਼ ਉਹ ਚੀਜ਼ਾਂ ਆ ਜਾਂਦੀਆਂ। ਅਤੇ ਉਹ ਜਦੋਂ ਰੋਣ ਲੱਗ ਜਾਂਦਾ ਅਤੇ ਆਪਦੇ ਪਾਪਾ ਕੋਲ ਆਉਂਦਾ, ਪਾਪਾ ਉਹਦਾ ਸੱਦਦਾ, ਉਹ ਉਹਨੂੰ ਪਤਾ ਲੱਗ ਜਾਂਦਾ ਉਹਦੇ ਪਿਓ ਨੂੰ ਵੀ ਇਹ ਰੋਂਦਾ ਕਾਹਤੋਂ ਆ। ਅਤੇ ਜਦੋਂ ਉਹਦਾ ਪਿਓ ਉਹਦੇ ਕੋਲ ਆ ਕੇ ਕਹਿੰਦਾ ਕਿ ਕਹਿੰਦਾ ਕੀ ਗੱਲ ਹੋਈ ਬੇਟਾ, ਤੂੰ ਰੋਂਦਾ ਕਾਹਤੋਂ ਆ? ਉਹ ਕਹਿੰਦਾ ਵੀ ਤੁਸੀਂ ਮੈਨੂੰ ਇੱਕ ਟਾਸਕ ਦਿੱਤਾ ਵਾ, ਕਹਿੰਦਾ ਇਹ ਵੀ ਕੋਈ ਗੱਲ ਆ, ਕਹਿੰਦਾ ਵੀ ਮੈਂ ਐਡਾ ਕੁ ਹੈਗਾ ਹਾਲੇ, ਐਡਾ ਵੱਡਾ ਪੱਥਰ ਆ, ਮੈਂ ਕਿਹੜੇ ਹਿਸਾਬ ਨਾਲ ਕਰਦਾ ਵਾਂ, ਤੁਸੀਂ ਐਂ ਕਰਨਾ ਹੀ ਕਰਨਾ, ਮੇਰੇ ਤੋਂ ਨਹੀਂ ਹੋ ਰਿਹਾ, ਕੁਛ ਹੋਰ ਕੰਮ ਦੇ ਦਿਓ, ਇੱਦਾਂ ਇੱਦਾਂ ਕਰਕੇ ਵੀ ਇਹਨਾਂ ਮੈਨੂੰ ਇਹ ਚੀਜ਼ ਦੇ ਤੀ ਆ।
ਅਤੇ ਉਹ ਕਹਿੰਦਾ, ਪੁੱਤ ਤੂੰ ਕਰ ਤਾਂ ਸਹੀ, ਹਰੇਕ ਚੀਜ਼ ਦਾ ਹਰੇਕ ਤਰੀਕਾ ਅਪਣਾ ਇਹਨੂੰ ਕਿਸੇ ਵੀ ਤਰੀਕੇ ਨਾਲ ਪਾਸੇ ਹਟਾਉਣ ਦਾ, ਤੇਰੇ ਲਈ ਅੱਜ ਦਾ ਇਹ ਟਾਸਕ ਆ ਵੀ ਇਹਨੂੰ ਕਰ। ਉਹ ਰੋਂਦਾ ਵਾ ਅਤੇ ਉਹ ਕਹਿੰਦਾ ਵੀ ਮੇਰੇ ਤੋਂ ਨਹੀਂ ਹਟਦਾ ਅਤੇ ਮੈਂ ਚੱਲਿਆ ਵਾਂ। ਉਹ ਕਹਿੰਦਾ, ਨਹੀਂ ਖੜ੍ਹ। ਕਹਿੰਦਾ, ਤੂੰ ਸਾਰੇ ਤਰੀਕੇ ਅਪਣਾ ਲਏ? ਕਹਿੰਦਾ, ਹਾਂ, ਮੈਂ ਸਾਰੇ ਤਰੀਕੇ ਅਪਣਾ ਲਏ। ਕਹਿੰਦਾ, ਪਰ ਤੂੰ ਇੱਕ ਤਰੀਕਾ ਨਹੀਂ ਅਪਣਾਇਆ। ਬੱਚਾ ਬੜਾ ਹੈਰਾਨ ਹੁੰਦਾ, ਕਹਿੰਦਾ, ਉਹ ਕਿਹੜਾ ਤਰੀਕਾ ਮੈਂ ਨਹੀਂ ਅਪਣਾਇਆ? ਉਹ ਕਹਿੰਦਾ, ਬੇਟਾ ਤੂੰ ਇੱਕ ਤਰੀਕਾ ਇਹ ਨਹੀਂ ਅਪਣਾਇਆ, ਤੂੰ ਮੈਨੂੰ ਆਵਾਜ਼ ਨਹੀਂ ਮਾਰੀ। ਅਤੇ ਉਹ ਕਹਿੰਦਾ, ਆਹੋ ਗੱਲ ਤਾਂ ਸਹੀ ਹੈ। ਕਹਿੰਦਾ, ਮੈਂ ਆਪਦੇ ਤੁਹਾਨੂੰ ਮੈਂ ਆਵਾਜ਼ ਕਿਉਂ ਨਹੀਂ ਮਾਰੀ? ਅਤੇ ਕਹਿੰਦਾ, ਹਾਂ, ਮੈਂ ਤੁਹਾਨੂੰ ਆਵਾਜ਼ ਨਹੀਂ ਮਾਰੀ। ਅਤੇ ਕਹਿੰਦਾ, ਇਹੀ ਚੀਜ਼ ਤੂੰ ਭੁੱਲ ਗਿਆ ਵਾ। ਕਹਿੰਦਾ, ਜਦੋਂ ਵੀ ਕਿਤੇ ਕਹਿੰਦਾ ਮੁਸੀਬਤ 'ਚ ਹੋਈਏ, ਹਮੇਸ਼ਾ ਆਵਾਜ਼ ਮਾਰ ਲੈਣੀ ਚਾਹੀਦੀ ਆਪਣੇ ਮਾਂ ਬਾਪ ਨੂੰ, ਇਕੱਲੇ ਨਾ ਤੁਸੀਂ ਇੱਦਾਂ ਦਾ ਕੰਮ ਕਰੋ। ਤਾਂ ਉਹ ਸੋਚਦਾ ਵਾ, ਫਿਰ ਆਪਣੇ ਬਾਪ ਨੂੰ ਜੱਫੀ ਪਾ ਲੈਂਦਾ, ਕਹਿੰਦਾ, ਹਾਂ ਪਾਪਾ ਵੀ ਆ ਜਾਓ, ਆਪਾਂ ਪੱਥਰ ਹਟਾਉਣੇ ਆ। ਫਿਰ ਉਹ ਪੱਥਰ ਪਾਸੇ ਹਟਾਉਂਦੇ ਆ ਅਤੇ ਉਹ ਜਗ੍ਹਾ ਸਾਫ਼ ਕਰਕੇ ਉੱਥੇ ਬੂਟਾ ਲਾ ਦਿੰਦੇ ਆ। ਕਹਾਣੀ ਐਡੀ ਖਾਸ ਨਹੀਂ, ਕਹਾਣੀ ਛੋਟੀ ਸੀ ਇਹ, ਪਰ ਇੱਕ ਛੋਟੀ ਜਿਹੀ ਸਿੱਖਿਆ ਇਹ ਹੈ ਇਹਦੇ ਤੋਂ ਵੀ ਕਦੇ ਵੀ ਸਾਨੂੰ ਅਜਿਹੇ ਔਖੇ ਕੰਮਾਂ 'ਚ ਜਾਂ ਇੱਦਾਂ ਦੇ ਕਈ ਕੰਮ ਹੁੰਦੇ ਆ ਟ੍ਰਿਕਲੀ, ਜਿਨ੍ਹਾਂ 'ਚ ਸਾਨੂੰ ਆਪਣੇ ਮਾਂ ਪਿਓ ਦੀ ਸਲਾਹ ਲੈ ਲੈਣੀ ਚਾਹੀਦੀ ਆ, ਉਹਨਾਂ ਨੂੰ ਆਵਾਜ਼ ਮਾਰ ਲੈਣੀ ਚਾਹੀਦੀ ਆ, ਨਾ ਕਿ ਇਕੱਲੇ ਇੱਦਾਂ ਦੇ ਕੰਮ ਕਰ ਜੋ ਵੀ ਵੀ ਤੁਹਾਡੇ ਤੋਂ ਬਾਅਦ 'ਚ ਪਛਤਾਉਣਾ ਪੈ ਜਾਵੇ ਜਾਂ ਤੁਹਾਨੂੰ ਰੋਣਾ ਪੈ ਜਾਵੇ ਇਹੋ ਜਿਹਾ। ਹਮੇਸ਼ਾ ਮਾਂ ਬਾਪ ਨੂੰ ਪੁੱਛ ਕੇ ਕੰਮ ਕਰੋ, ਹਮੇਸ਼ਾ ਆਪਣੇ ਬਾਪ ਨੂੰ ਪੁੱਛ ਕੇ ਕੰਮ ਕਰੋ। ਸੋ ਇਸ ਕਰਕੇ ਆ ਵੀ ਕਦੇ ਵੀ ਗਲਤ ਕੰਮ ਕਰਨਾ ਕਰ ਹੁਣ ਹੁੰਦਾ ਵਾ, ਪਹਿਲਾਂ ਆਪਣੇ ਮਾਂ ਪਿਓ ਨੂੰ ਪੁੱਛੋ, ਉਹਨਾਂ ਦੀ ਸਲਾਹ ਲੈ ਲਓ, ਠੀਕ ਆ। ਜੇ ਉਹ ਕਹਿੰਦੇ ਹਾਂ ਨਾ, ਫਿਰ ਉਹਨਾਂ ਦੇ ਹਿਸਾਬ ਨਾਲ ਚੱਲੋ। ਆਪਣੇ ਮਾਂ ਬਾਪ ਨੂੰ ਪਹਿਲਾਂ ਪੁੱਛਣਾ ਚਾਹੀਦਾ ਵਾ। ਇਹ ਕਹਾਣੀ ਦੀ ਇਹ ਸਿੱਖਿਆ ਸੀਗੀ। ਸੋ ਆਸ ਕਰਦਾ ਵਧੀਆ ਲੱਗੀ ਹੋਊਗੀ। ਇਹ ਸੀ ਇੱਕ ਛੋਟੀ ਜਿਹੀ ਸਟੋਰੀ। ਸੋ ਮਿਲਦੇ ਹਾਂ ਕੱਲ੍ਹ ਨੂੰ। ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ subscribe, like and share, comment ਕਰ ਦੇਣਾ। ਮਿਲਦੇ ਹਾਂ ਅਗਲੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।